ਆਹ ਕੀ ਖਲਾਰਾ ਪਾਇਆ ਇੰਨਾ ਅੱਜ?
Dryclean ਵਾਲੇ ਕੱਪੜੇ ਸਾਰੇ।
ਵਿਆਹ ਵਾਲੇ Dryclean ਕਰਾਉਣੇ ਆ ਇਹ।
ਆਰਡਰ ਤੇ ਬਣੋਗੇ?
ਉਹ ਪਿਛਲੇ ਆਰਡਰ ਹੋਣਗੇ ਉਹ ਕਾਫੀ।
ਆ ਗੁਰਮੁਖਾ ਹੁਣ ਕਿਵੇਂ ਕਰੀਏ ਯਾਰ ਗੈਸ ਦਾ?
ਹਾਂ।
ਕਿਉਂ ਲਿਆਉਣਾ ਹੀ ਆ ਹੋਰ ਕਿਤੇ ਲਿਆਉਣਾ ਨਹੀਂ ਨਵੀਂ ਬਹੂ ਜਿੱਦਾਂ ਕਹਿੰਦੀ ਉਦਾਂ ਹੋਣਾ ਮਾਹੌਲ
ਚੱਲ ਦੇਖ ਲਾ ਜੇ ਥੱਲੇ ਜੇ ਲੱਗਿਆ ਫਿਰ ਲਿਆ।
ਹਾਏ। ਇਹ ਲੈ ਲਓ ਆਹ ਆ ਵੀਰੇ ਪੀਸ ਹੋਰ ਮਿਲ ਜੂ? ਹੂੰ। ਆਹ ਕੀ ਖਲਾਰਾ ਪਾਇਆ ਇੰਨਾ ਅੱਜ?
Dryclean ਵਾਲੇ ਕੱਪੜੇ ਸਾਰੇ।
ਵਿਆਹ ਵਾਲੇ Dryclean ਕਰਾਉਣੇ ਆ ਇਹ।
ਹੈ
ਇਹਦਾ ਪੰਡ ਮਨ ਲਾਦਾ ਬੈਲਾਂ
ਤਾਂ ਦੋ ਤਿੰਨ ਹਜ਼ਾਰ ਲੱਗੂ।
ਹੈ
ਕਿੰਨਾ ਦੋ ਤਿੰਨ ਹਜ਼ਾਰ ਨਹੀਂ 10 ਬਾਰਾਂ ਹਜ਼ਾਰ ਕੋ
ਹਾਂ। ਹਾਂ
ਅਰੇ ਯਾਰ ਹਿੱਦੇ
ਆਏ ਕਰੋ ਫਿਰ ਘਰੇ ਹੀ ਕਰ ਲਾਂਗੇ ਆਪਾਂ ਪ੍ਰੈਸ।
ਮੈਂ ਤਾਂ ਕਰ ਦੂੰਗੀ ਤਾਂ ਮੈਂ ਤਾਂ ਧੋ ਦੂੰ ਮੈਂ ਇਹਨੂੰ ਆਖਿਆ ਮੈਂ ਤਾਂ, ਅਮ, ਸ਼ੈਂਪੂ ਚ ਧੋ ਲੂੰ।
ਕਿੰਨੇ ਸੂਟ ਕਿੰਨੇ ਆ?
ਹੋਣਗੇ ਹੀ ਮੈਨੂੰ ਲੱਗਦਾ ਮੋਹਨ ਤੁਹਾਡੇ 8 ਹੋ ਗਏ ਚਾਰ ਪੰਜ ਮੇਰੇ ਆ ਤੁਹਾਡੇ ਆ ਦੋ ਤਿੰਨ ਦੋ ਤਿੰਨ ਡੈਡ ਦੇ ਆ। ਕੋਈ ਨਾ ਲੱਗ ਜਾ
ਹੈਂ?
ਆ ਵੀ ਤੁਹਾਡਾ ਜੋਧਪੁਰੀ ਕਰਾ ਲਾ ਹੁਣ ਵਿਆਹ ਤੇ ਪਾ ਲਿਓ
ਆਏ ਕਰ ਮੈਂ ਤਾਂ ਕਹਿੰਦਾ ਜਿਹੜੇ ਮੇਨ ਮੇਨ ਜਿਹਾ ਉਹ ਯਾਰ ਸੱਟ ਲੈ ਵਿੱਚ।
ਮੇਨ ਮੇਨ ਹੀ ਹੈ ਸਾਰੇ।
ਇੰਨੇ ਮੇਨ ਆ?
ਹੋਰ?
ਹੈਂ?
ਵਿਆਹ ਵੀ 21 ਤਰੀਕ ਦਾ ਚੱਲਦਾ ਹੁੰਦਾ।
ਬਾਹਲੇ ਸੂਟ ਹੋ ਜਾਣੇ ਆ। ਕਿ- ਸੂਟ ਗਿਣ ਕੇ ਜੇ ਪਾਈ ਵੀ ਕਿੰਨੇ?
ਆ ਡੈਡ ਨਹੀਂ ਉੱਥੇ ਭਾਈ ਨੂੰ ਸਮਝਾਉਣਾ ਇੱਕ ਦੋ ਦਿਨ ਨਾ ਚੌ ਜਿਹੇ ਲੱਗੇ ਪਏ ਆ।
ਆਹ ਤਾਂ ਕੁਛ ਨਹੀਂ ਹੋਇਆ ਇਹਨੂੰ ਤਾਂ।
ਨਹੀਂ ਨਹੀਂ ਇਹ ਇੱਕ ਵਾਰ ਇਹਦਾ ਪਜਾਮਾ ਨਹੀਂ ਲੱਭਿਆ ਡੈਡ ਦਾ ਮਿਕਸ ਜਿਹੇ ਹੋਏ ਪਏ ਚਿੱਟੇ ਪਜਾਮੇ ਸਾਰੇ।
ਨਹੀਂ ਕਰਾ ਦੋ ਇੱਕ ਵਾਰੀ ਕਰਾ ਕੇ। ਪਜਾਮਾ ਦਾ ਲੱਭਣਾ ਹੀ ਫਿਰ।
ਆਹ ਪੈਂਟ ਕੋਟ ਵੀ ਦਿਓ ਡੈਡ ਦਾ ਵੀ ਕਰਾ ਦਈਏ।
ਹਮ, ਦੇਖੀ ਮੈਨੂੰ ਤਾਂ ਲੱਗਦਾ ਇੱਕ ਵਾਰੀ ਦਾ ਪਾਇਆ ਯਾਰ ਇਹ ਡੈਡੀ ਨੇ।
ਫਿਰ ਮੈਂ ਪਤਾ ਕੀ ਕਹਿੰਦੀ ਆ ਜਾਂ ਨੂੰ ਸਟੀਮ ਪ੍ਰੈਸ ਕਰਾ ਲਈਏ ਵਿਆਹ ਤੇ ਪਾ ਲੈਣਗੇ ਉਦੋਂ
ਹਾਂ ਪ੍ਰੈਸ ਕਰਾ ਦਿੰਨੇ ਇਹਨੂੰ। ਕੁਛ ਨਹੀਂ ਹੋਇਆ ਸਾਫ਼ ਪਿਆ ਨੇ ਇਹ ਤਾਂ ਜਮਾ ਸਾਫ਼ ਪਿਆ।
ਫਿਰ ਉਦੋਂ ਕਰਾ ਦਈਏ ਹਨਾ ਡੈਡ ਨੇ ਕਹਿੰਦਾ ਆਪਦੇ ਸਾਰੇ ਕਰਾਈ ਜਾਂਦੇ ਆ ਮੇਰਾ ਇੱਕ ਵੀ ਨਹੀਂ ਕਰਾਇਆ।
ਨਹੀਂ ਆਹ ਤਾਂ ਜਮਾ ਸਾਫ਼ ਪਿਆ ਉਹ ਕਰਾ ਦੇਣਾ ਜਿਹੜਾ ਡੈਡੀ ਦਾ ਕਰਾਉਣ ਵਾਲਾ।
ਆ ਮੇਰੇ ਨੰਦਾ ਵਾਲੇ ਦੀ ਨਾ ਚੁੰਨੀ ਪਤਾ ਨਹੀਂ ਕਿਵੇਂ ਉੱਤੋਂ ਪਾੜ ਗਈ ਉਹਨੂੰ ਕਹਿਣਾ ਰਫੂ ਕਰਦੀ।
ਕਿੱਥੋਂ ਪਾੜ ਗਈ ਚੁੰਨੀ?
ਇੱਥੋਂ ਕੋ ਫਟੀ ਹੋਈ।
ਆ ਦੇ ਆ ਦੇ ਆ ਦੇ ਦਿਸ ਗਈ ਸੀ ਮੈਨੂੰ। ਇਧਰੋਂ ਸੀ ਇਧਰੋਂ।
ਕਿੱਥੋਂ ਇਹ ਨਾ ਸੂਈ ਲੱਗੀ ਸੀ ਉਹਨਾਂ ਨੇ ਖਿੱਚਤੀ ਉਦਣ ਕਿਸੇ ਨੇ।
ਉਹ ਵਿਚਾਲਿਓਂ ਜੇ ਸੀ।
ਜਦੋਂ ਲਾਉਣ ਲੱਗੀ ਪਤਾ ਨਹੀਂ ਕਿੱਥੋਂ ਆ।
ਅੱਛਾ। ਮੰਮੀ ਦੇ ਵੀ ਬੱਚੀ ਪਾ ਲਏ ਸਾਰੇ।
ਆ ਗਿਆ ਇੰਨੀ ਕੁ ਤੰਬ ਲੱਗ ਗਈ ਆ ਦੇ ਦੋ ਥਾਵਾਂ।
ਨਹੀਂ।
ਹਮ, ਲਾ।
ਇਹ ਤਾਂ ਰਫੂ ਹੋ ਜੋ।
ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਪਹਿਲਾਂ ਤਾਂ ਗਲ ਕੋਲ ਬਹੁਤ ਬੈਠੇ ਰਿਹਾ ਵਿਆਹ 'ਚ ਠੰਡਾ ਦਿੱਤਾ ਵਾਲਾ ਖਾਤਾ ਗਿਆ।
ਮੈਕਸ ਬਰੈਡੀਆਂ ਹਾਂ ਮੈਕਸ ਹਾਂ ਸਹੀ ਹੈ ਸਹੀ ਹੈ ਸਹੀ ਹੈ।
ਮੈਕਸ ਬ੍ਰੈਡ ਮੈਕਸ ਬ੍ਰੈਡ ਹਾਂ ਉਹ ਖਾ ਖਾਤੀਆਂ ਗਈਆਂ ਕੁਛ ਕੁ ਸਹੀ ਸੀ ਅੱਧਾ ਇਹਨੇ ਕਰਤਾ ਕਮਲੀ ਜੀ ਨੇ।
ਚੱਲ ਚੱਲ ਕੈਰੀ ਹਾਂ।
ਕਿਉਂ ਮੈਂ ਕੀ
ਕਲਚੀ ਘੁੱਟਕਮਾ ਜਾਂ ਬੋਲੀ ਗਈ। ਤੇ ਹੁਣ ਅੱਜ ਆਪਾਂ ਚੱਲੇ ਆ ਜਗਰਾਵਾਂ ਨੂੰ। ਜਗਰਾਵਾਂ ਜਾਣ ਜਾਣਾ ਕੀ ਕਰਨਾ ਇਹਦਾ ਦੱਸ ਦੋ।
ਆ ਜਿਹੜਾ ਆਹ ਲੀੜਾ ਕੱਪੜਾ ਪਿਆ ਡਰਾਈ ਕਲੀਨ ਕਰਾਉਣਾ ਦੇ ਕੇ ਆਉਣਾ ਕਲੀਨ ਕਰਾਉਣ ਜਾਣਾ ਵਾ ਨਵੀਂ
Dryclean ਕਰਾਉਣੇ ਸਾਰੇ
ਹਾਂ
ਬਹੂ ਦਾ ਸਮਾਨ ਲੈ ਕੇ ਆਉਣਾ
ਪ੍ਰੈਸ ਕਰਾਉਣ ਵਾਲੇ
ਨਵੀਂ ਨਵੀਂ ਬਹੂ ਨੂੰ ਜਗਰਾਵਾਂ ਕਮਾ ਕੇ ਲਿਆਉਣਾ ਅੱਜ।
ਕੱਪੜੇ ਪ੍ਰੈਸ ਕਰਾਉਣ ਵਾਲੇ
ਤੇ ਮੀਂਹ ਪਿਆ ਹੋਇਆ ਤਾਂ ਵਿੱਚ ਦੀ ਗੇੜਾ ਵੀ ਦਵਾਵਾਂਗੇ।
ਕਮਲ ਚੌਂਕ ਦੇ ਵਿੱਚ ਦੀ ਗੇੜਾ
ਪਾਣੀ ਖੜਾ ਹੋਣਾ
ਇਹਨੂੰ ਇਹਨੂੰ
ਲਵਾਉਣਾ।
ਪਾਣੀ ਖੜਾ ਹੋਣਾ
ਕਮਲ ਕਮਲ ਚੌਂਕ ਦੀ ਹਾਂ ਤੂਈਆਂ ਵਾਲੇ ਪਾਣੀ ਚ ਦੀ ਵੀ ਨਿਗਾਵਾਂਗੇ ਇਹਨੂੰ।
ਸੁਸੂ ਪੋਟੀ ਵਾਲੇ ਪਾਣੀ ਚ
ਜੀ ਚ ਤੂਈਆਂ ਖੜੀਆਂ ਹੁੰਦੀਆਂ।
ਹੂੰ।
ਉਹ ਪਾਣੀ ਦੀ ਵੀ ਸੈਰ ਕਰਾਵਾਂਗੇ ਉਹ ਪਾਣੀ ਲਾ ਕੇ ਨਾ।
ਕਮਲ ਚੌਂਕ ਜੀ ਮੈਂ ਲਾ
ਹਾਂ ਉਹ ਕਮਲ ਚੌਂਕ 'ਚ ਮਿਲਦਾ ਸੀਗਾ।
ਨਹੀਂ ਉਹ ਤਾਂ ਮੈਂ ਦੇਖਿਆ ਉਦੋਂ ਅਸੀਂ ਪ੍ਰਿੰਸ ਦੇ ਆਏ ਸੀ।
ਨਹੀਂ ਨਹੀਂ ਗੇੜਾ ਨਹੀਂ ਨਾ ਦਿੱਤਾ ਫਿਰ।
ਤੂੰ ਤੂੰ ਤਾਂ ਨਹੀਂ ਦੇਖੀ ਕੋਈ ਉੱਤੇ ਜਾਂਦੀ?
ਨਹੀਂ।
ਅੱਜ ਦੇਖੂ
ਇਹ ਠੀਕ। ਅੱਜ ਜੇ ਹੋ ਸਕਿਆ ਤਾਂ ਮੀਂਹ ਦਾ ਊਂ ਮੌਸਮ ਤਾਂ ਹੈਗਾ। ਜੇ ਹੋ ਸਕਿਆ ਤਾਂ ਜਗਰਾਵਾਂ 'ਚ ਤੈਨੂੰ ਤੂਈਆਂ ਵਾਲਾ ਪਾਣੀ ਦਿਖਾਵਾਂਗੇ ਤੂਈਆਂ ਵਾਲਾ। ਉਹ ਦਿਖਾਵਾਂਗੇ।
ਇਹਨੂੰ ਤੂੰ ਇਹਨੂੰ ਕਹਾਂਗੇ ਤੂੰ ਇੱਕ ਚੈੱਕ ਕਰ।
ਜਿਹਦੇ ਚ ਸੁਸੂ ਪੋਟੀ ਉੱਤੇ ਤਰਦੀ ਹੁੰਦੀ ਆ
ਇਹਨੂੰ ਦਿਖਾ ਪਹਿਲਾਂ ਤੂੰ ਇਹ ਕਿਹੜੀ ਆ।
ਹਾਂ।
ਇਹਨੂੰ ਤੂੰ ਹੀ ਚੈੱਕ ਵੀ ਕਰਾਉਣੀ ਆ ਨਾ।
ਤੇ ਆ ਜਾਓ ਫਿਰ। ਚੱਲਦੇ ਆ ਦਿਖਾਉਣੇ ਅੱਜ ਨਵੀਂ ਬਹੂ ਨੂੰ। ਉਹ ਲੈਣ ਨੂੰ ਨਾ ਲੱਗ ਜਾਓ ਸੱਚ ਉੱਥੇ ਅੱਜ ਕੋ ਤੁਹਾਡੇ ਕੋਲ ਬਹੁਤ ਕਾ ਕਾਹਦਾ ਸਮਾਨ ਆ?
ਸਮਾਨ ਲੈਣ ਤਾਂ ਆਏ ਆ।
ਹੈਲੋ।
ਲੈਣਾ ਨਾ ਆਪਾਂ।
ਲਾਉਣ ਐਵੇਂ ਗਵਾਹ ਬਣਾਈ ਆ।
ਪਰਦੇ ਲੈਣੇ ਹੈਗੇ ਆ।
ਡੱਡੂ। ਕੀ ਕਹਿੰਦੇ ਹੁੰਦੇ ਆ?
ਪੜਦੇ ਤੇ ਸੂਟ
ਛੱਪੜ ਦਾ ਗਵਾਹ ਡੱਡੂ।
ਸੂਟ ਲੈਣੇ ਆ ਚਾਰ
ਹਾਂ ਟੋਬੇ ਦਾ ਗਵਾਹ ਡੱਡੂ
ਟੋਬੇ ਦਾ ਗਵਾਹ ਡੱਡੂ।
ਸੂਟ ਪ੍ਰੈਸ ਕਰਾਉਣ ਵਾਲੇ ਪਏ ਆ।
ਉਹਦਾ ਚੱਲ Dryclean ਨੂੰ ਉਹਦੇ ਜਿਹੜਾ ਹੁਣ ਵਿਆਹ ਵਾਲੇ ਸੀਗੇ ਉਹ ਕਰਾਉਣੀ ਆ।
ਪਰਦੇ ਲੈਣੇ ਆ।
ਹਾਂ ਸੱਚ ਭਾਈ ਮੇਨ ਕੰਮ ਦਾ ਚੇਤੇ ਨਹੀਂ ਆਇਆ। ਅੱਜ ਪਰਦੇ ਲੈਣ ਲੈਣ ਚੱਲੇ ਆ।
ਅਮਨ ਨੇ ਫੋਨ ਲਾਤਾ ਵੀ ਅਸੀਂ ਇੱਥੇ ਹੀ ਆ।
ਲਾਇਆ ਨਹੀਂ ਉੱਥੇ ਜਾ ਕੇ ਲਾਉਂਗਾ
ਪਾਣੀ ਵਾਲੀਆਂ ਬੋਤਲਾਂ ਪਾਣੀ ਪਾਣੀ ਇੱਥੋਂ ਮਿਲ ਜਾਂਦੀ
ਕੱਲ ਨੂੰ ਸੁਮਨ ਨੂੰ ਲੈਣ ਆਉਣਾ। ਤੇ
ਤੇ ਇੱਧਰ ਸਰਦਾਰ ਜੀ ਰੋਣਗੇ।
ਹੈਂ।
ਹਾਂ ਕੁਝ ਕੁ ਪਲਾਂ ਦੇ ਲਈ।
ਬਾਬਾ ਹੀ ਰੋਣਗੇ।
ਹਾਂ।
ਇਹ ਕਹਿੰਦੀ ਮੈਂ ਲੈ ਕੇ ਆਉਣਾ ਬਾਈ ਛੱਲਾ। ਕਹਿੰਦੀ ਮੈਂ ਲੈ ਰੋਟੀ ਵੀ ਉਹ ਕਹੇ ਜੀ ਮੇਰੇ ਪੇਸ ਪਾਈ ਆ ਉਹ ਤੁਸੀਂ। ਉਹ ਯਾਰ ਸਾਰੀਆਂ ਚੀਜ਼ਾਂ ਹੀ ਨਵੀਆਂ ਭਾਲਦੀ ਆ।
ਕਿਉਂ ਕਿਉਂ ਉਹ ਤਾਂ ਜਿਹੜਾ
ਕਹੋ ਹੁਣ ਆਪਣੇ ਚੁੱਲ੍ਹਾ ਗੈਸ ਚੁੱਲ੍ਹਾ ਵਧ ਦਾ ਪਿਆ। ਮੈਂ ਕਿਹਾ ਚੁੱਪ ਕਰਕੇ ਲੀਰ ਲੂਰ ਮਾਰ ਕੇ ਚਮਕਾਲਾ ਖਰਚੇ ਤਾਂ ਅੱਗੇ ਇੰਨੇ ਹੋ ਗਏ।
ਹਾਂ ਇਹ ਕੀ ਕਹਿੰਦੇ ਹਾਂ ਉਹ ਨਾਲ ਲੈ ਆਉਣਾ ਸੀ ਚੱਕ ਕੇ ਆਪਾਂ ਉਹ ਤੋਂ ਪਾਲਸ ਕਰਾ ਦੇਣੀ ਸੀ ਉਹਦੇ ਤੋਂ
ਹਾਂ ਇਹਨੂੰ ਸਮਝਾਓ ਕੁਛ ਯਾਰ।
ਕਿਉਂ ਮੈਂ ਮਿੱਠੀਆਂ ਰੋਟੀਆਂ ਨਵੇਂ ਭਾਂਡੇ ਤੇ ਲਾਉਂਗੀ?
ਨਾ
ਲੈ ਨਵੇਂ ਭਾਂਡੇ ਦਾ ਲਿਆਂਦੇ ਆ ਅਸੀਂ।
ਨਹੀਂ ਨਵੇਂ ਚੁੱਲ੍ਹੇ ਤੇ।
ਲੈ ਐ ਅੰਮਾ।
ਉਹ ਤਾਂ ਦੂਜਾ ਲੈ ਆਉਨੇ ਆਪਾਂ।
ਕਿਹੜਾ?
ਉਹ ਬਿਜਲੀ ਵਾਲਾ
ਬਿਜਲੀ ਵਾਲਾ।
ਵਾਲਾ ਲੈਦਾ
ਲੈ
ਬਿਜਲੀ ਵਾਲਾ ਬਿਜਲੀ
ਪੰਪ ਹੁਣ
ਉਧਰ ਫੌਜੀ ਨੂੰ
ਬੁਜਲੀ ਵਾਲਾ ਨੀ ਉਹ ਲੈ ਕੇ ਆਉਣਾ ਏਸੀ ਤਾਂ ਅੱਗੇ ਤਿੰਨ।
ਉਹਨੇ ਫੌਜੀ ਨੇ ਵੀ ਫੌਜੀ ਨੇ ਪਤਾ ਕੋ ਤਾਰਾਂ ਵੜ ਦਿਆ ਕਰ।
ਸਹੀ ਗੱਲ ਆ।
ਉਹ ਸਟੋਵ ਲੈ ਆਉਣੇ ਆ ਨਾਲੇ ਯਾਰ ਸਟੋਵ ਵਧੀਆ।
ਹਾਂ ਨਾ ਹੁਣ ਯਾਰ ਆਪਾਂ
ਇਹ ਡੀਲ ਪਾ ਗਈ
ਹਾਂ
ਵਿਆਹ ਤੇ ਸਾਰਾ ਕਲਚਰ ਪੁਰਾਣਾ ਹੀ ਦਿਖਾਇਆ ਜਿੰਨਾ ਦਿਖਾਇਆ ਗਿਆ ਹੁਣ
ਨਾ ਉਹ
ਇੰਦਰ ਚੁੱਲ੍ਹਾ ਲੈ ਕੇ ਆਵਾਂਗੇ ਮਿੱਟੀ ਵਾਲਾ।
ਆਪਾਂ ਹੁਣ ਨਹੀਂ ਮਿੱਟੀ ਵਾਲਾ ਚੁੱਲ੍ਹਾ ਤਾਂ ਘਰੇ ਬਣਾਉਣਾ ਸਟੋਵ ਲਿਆਉਣੇ ਆ।
ਨਹੀਂ ਸਟੋਵ ਵਧੀਆ। ਹਾਂ।
ਸਟੋਵ ਐ ਤੂਈ ਜੀ ਲਾ ਦਿਆ ਕਰੂ ਉਹਨੂੰ ਗੈਸ ਨੂੰ ਉਹ ਦੇਖੀ ਲਾਟ ਮਾਰਿਆ ਕਰੂ।
ਹਾਂ ਦੋ ਰੋਟੀਆਂ ਲੈਣਗੇ ਉਹ ਤੋਂ ਬੋਕੀ ਜੀ ਫੇਰ ਮਾਰਤੀ ਭੈਣ ਸਿਰਾ ਇਹ ਗੱਲਬਾਤ ਆ।
ਹਾ ਸਹੀ ਗੱਲ ਆ।
ਤੂੰ ਬੋਕੀ ਮਾਰਿਆ ਚੱਲੀ ਮੈਂ ਰੋਟੀਆਂ ਲਾਈ ਚੱਲੀ
ਹਾਂ
ਆਹੋ ਹਾਏ ਅੱਗੇ
ਹਾਂ
ਨਾ ਕੋਈ ਉਹਦਾ ਧੂਆਂ ਨਾ ਹੋਰ ਕੁਛ
ਕਿੰਨਾ ਨਾ ਸਟੋਰ ਦੇ ਵਿੱਚ ਪੈਨ ਮਾਰਨਾ ਪੈਨ ਮਾਰ
ਸਹੀ ਗੱਲ ਆ।
ਦੇਖਿਆ ਚੱਲਦਾ
ਕੇ ਨਾ ਪੈਨ ਮਾਰ ਕੇ ਚਲਾਉਣਾ ਹਾਏ।
ਆਹੋ। ਇਹਨੂੰ ਤਾਂ ਇਹਨੇ ਤਾਂ ਮੈਨੂੰ ਲੱਗਦਾ ਸਟੋਪ ਹੀ ਨਹੀਂ ਦੇਖਿਆ ਹੁਣ।
ਉਹੀ ਲੈ ਕੇ ਆਉਣੇ ਨਾਲੇ ਮੈਂ ਚੱਲਦਾ ਨਹੀਂ ਦੇਖਿਆ ਦੇਖਿਆ ਸਟੋਪ ਮੈਂ ਵੀ ਨਹੀਂ ਦੇਖਿਆ
ਦੇਖਿਆ ਪਰ ਯੂਜ਼ ਨਹੀਂ ਕੀਤਾ
ਮੇਰੇ ਕੋਲੇ ਪਿਆ ਘਰੇ
ਚੱਲ ਫਿਰ ਲਿਆਉਨੇ ਅੱਜ ਸਟੋਵ ਵਾਲਾ ਕੰਮ ਹੀ ਨਿਬੇੜੋ ਪਹਿਲਾਂ ਤਾਂ ਹਾਂ।
ਨਹੀਂ
ਹਾਂ।
ਹੁਣ ਕਿਵੇਂ ਕਰੀਏ ਯਾਰ ਗੈਸ ਦਾ?
ਕਿਉਂ ਲਿਆਉਣਾ ਹੀ ਆ ਹੋਰ ਕਿਤੇ ਲਿਆਉਣਾ ਨਹੀਂ ਨਵੀਂ ਬਹੂ ਜਿੱਦਾਂ ਕਹਿੰਦੀ ਉਦਾਂ ਹੋਣਾ ਮਾਮਲਾ
ਚੱਲ ਦੇਖ ਲਾ ਜੇ ਥੱਲੇ ਜੇ ਲੱਗਿਆ ਫਿਰ ਲਿਆ।
ਹਾਏ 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 ਹਾਏ। ਨਹੀਂ ਬਈ ਥੱਲੇ ਥੱਲੇ।
ਇਹ ਜੇ ਥੱਲੇ ਲੱਗਣ ਵਾਲੀ ਕੋਈ ਗੱਲ ਨਹੀਂ ਹੁੰਦੀ ਹੈਗੀ ਗੀ
ਹਾਂ ਇਹ ਥੱਲੇ ਲੱਗਿਆ ਤੇਰੇ?
ਹਾਂ
ਮੈਂ ਮੈਂ- ਮੈਨੂੰ ਨਹੀਂ ਪਤਾ।
ਆਏ ਫੇਰ ਲੱਗਿਆ ਫੇਰ ਲੱਗਿਆ
ਮੈਨੂੰ ਕੋਈ
ਲੱਗਿਆ ਯਾਰ
ਨਹੀਂ
ਫਰਕ ਨਹੀਂ ਪੈਂਦਾ
ਲੱਗਿਆ ਥੱਲੇ ਥੱਲੇ ਲੱਗਿਆ
ਤਾਈਓ ਕਹਿੰਦੇ ਆ ਕਿ ਤੁਹਾਨੂੰ ਨਹੀਂ ਪਤਾ
ਨਾ ਨਾ ਜੇ ਲੱਗਿਆ ਤਾਂ ਫਿਰ ਉਹਨੇ ਕਹਿ ਦੇਣਾ ਸੀ
ਇਹਨੂੰ ਨਹੀਂ ਨਹੀਂ
ਏ
ਆਪਾਂ
ਇਹਨੂੰ ਇਹਨੂੰ ਕਿਵੇਂ ਇਹਨੂੰ ਕਿਵੇਂ ਚੇਤੇ ਆ ਗਿਆ ਥੱਲੇ ਲੱਗੇ
ਫਿਰ
ਆ ਇਹ ਤਾਈਓ ਤਾਈਓ ਇਹ ਤਾਈਓ ਹੁਣ ਵੀ
ਵਾਲਾ ਬਾਲਡ ਸਾਨੂੰ ਤਾਂ
ਨਹੀਂ ਇਹ ਇਹਦੇ
ਗਏ ਨੇ
ਚੇਤੇ ਨਹੀਂ
ਨਾਲ ਇਹ ਚੀਜ਼ਾਂ ਹੁੰਦੀਆਂ ਹੁੰਦੀਆਂ ਤਾਂ ਹੀ ਇਹ ਤੈਨੂੰ ਕਹਿੰਦਾ ਵਾ।
ਹਾਏ।
ਹਾਂ
ਹੈ ਹੈ ਵਿਚੋਲਿਆ
ਆਪਾਂ ਤਾਂ ਇਹ ਚੀਜ਼ ਕਹਿੰਦੇ ਇਹ ਚੀਜ਼ ਨਹੀਂ ਹੁੰਦੀ ਹੈਗੀ ਗੀ।
ਨਹੀਂ
ਹਾਂ।
ਇੱਕ
ਓਏ ਨਹੀਂ ਉਤੋਂ ਉਤੋਂ ਕੱਚਾ ਜਿਹਾ ਬੋਲਦਾ ਨਹੀਂ ਇਹਨੂੰ ਪਤਾ ਵੀ ਰਾਤ ਨੂੰ ਗੋਡਾ ਰੱਖੂ ਵਾਲ ਤੇ।
ਬਾਕੀ ਦਾ ਸਾਹਮਣੇ ਦੇਖ ਲੈ ਬੇ ਨਹੀਂ ਨਹੀਂ, ਲੈ, ਕੱਚਾ। ਨਾ ਕੱਚਾ ਕੁੱਚਾ ਕੋਈ ਨਹੀਂ ਨਹੀਂ, ਕੱਚੇ ਕੁੱਚੇ ਰਹਿਣ ਵਾਲੇ ਨਹੀਂ ਅਸੀਂ ਹੈਗੇ
ਹਾਂ ਨਹੀਂ ਬਈ ਇਹ ਗੱਲ ਥੱਲੇ ਲੱਗਣ ਵਾਲੀ ਨਹੀਂ ਤੇ ਪ੍ਰੇਮ ਸੁਣ ਲੈ ਲਿਆ ਦਾਂਗੇ ਤੈਨੂੰ ਯਾਰ ਚੱਲਾ ਹੋਰ ਦੱਸ।
ਹਾਂ ਇੱਕ ਪਿਓ ਪ੍ਰੇਮ ਹੁੰਦਾ
ਗੈਸ ਤਾਂ ਨਹੀਂ ਲੈਣਾ ਇੱਕ ਹੋਰ। ਇਕੱਠਾ ਹੀ ਸੈੱਟ ਚੱਕ ਲਿਆਉਂਦੇ ਆ।
ਗੈਸ
ਢੋਲੀ ਜਿਹਦੇ
ਟੋਲੀ ਸਿਲੰਡਰ
ਢੋਲੀ। ਹਾਂ।
ਉਹ ਤਾਂ ਇੱਥੋਂ ਪਿੰਡੋਂ ਮਿਲੂਗਾ ਇੱਥੋਂ ਥੋੜੀ ਮਿਲੂਗਾ।
ਉਹ ਤਾਂ ਆਪਣੇ ਪਏ ਆ ਦੋ ਤਿੰਨ
ਢੋਲੀ ਲਿਆਉਣੇ ਆ ਗੈਸ ਲਿਆਉਣੇ ਆ ਪੈਪ ਲਿਆਉਣੇ ਆ।
ਮੰਮੀ ਕਹਿੰਦੀ ਪਈਆਂ ਢੋਲੀਆਂ ਦੋ
ਕਿੰਨੇ ਦੋ?
ਬਸ ਠੀਕ
ਇਹ ਦੋਨਾਂ ਦੀ ਅੰਡਰਸਟੈਂਡਿੰਗ ਹੁੰਦੀ ਹੈ ਥੱਲੇ ਲੱਗਣਾ ਨਾ ਲੱਗਣਾ ਇਹ ਕੁਛ ਨਹੀਂ ਹੁੰਦਾ।
ਆ ਇਹ ਕਹਿੰਦਾ ਹੁੰਦਾ ਜਦੋਂ ਉੱਧਰ ਰੋਟੀ ਲੈ ਕੇ ਸੋਹਣੇ ਤੈਨੂੰ ਲੈ ਕੇ ਦੇ- ਲਿਆਂਦੀ ਸੀ ਮੈਂ।
ਹਾਂ।
ਇਹ ਕਹਿੰਦਾ ਕਹਿੰਦਾ ਚੱਲਿਆ ਵੀ ਐ ਹੈਂ।
ਕੀ ਉਹ ਮਾ- ਨਾਂ ਵੀ ਲੈ ਵੀ ਕੀ ਕਿਹਾ ਜੀ?
ਆਹੋ
ਤੂੰ ਕਹਿੰਦਾ ਵੀ ਥੱਲੇ ਲੱਗ ਕੇ ਚੱਲਿਆ ਰੋਟੀ ਲੈਣਾ।
ਨਹੀਂ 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 ਮੈਂ ਕੋਈ ਹੋਰ ਨਾਂ ਲਿਆ ਸੀ।
ਨਹੀਂ ਨਹੀਂ।
ਹੈਂ?
ਦੁੱਧ ਲੈ ਕੇ ਚੱਲਿਆ ਸੀ ਯਾਰ
ਹਾਂ ਦੁੱਧ ਲੈ ਚੱਲੇ
ਦੁ- ਦੁੱਧ ਨਹੀਂ ਉਹ ਦੁੱਧ ਦੀ ਉੱਥੇ ਹੀ ਗੱਲ ਸੀਗੀ।
ਦੁੱਧ ਲੈ ਕੇ ਚੱਲਿਆ ਸੀ
ਉਹ ਯਾਰ ਮੈਂ ਨਾਂ ਲਿਆ ਸੀ ਹੁਣ ਉਹ ਨਾਂ ਨਹੀਂ ਦੱਸਦਾ ਇਹ
ਸੁਬਾਹ ਜਦੋਂ ਉਹ ਕਹਿੰਦੇ ਸੀ ਮੈਨੂੰ ਰੋਟੀ ਨਹੀਂ ਪੁੱਛਿਆ ਹੈਗਾ।
ਮੈਂ ਇਹਨੂੰ ਕਿਹਾ ਸੀ ਜੋਰੂ ਕਾ ਗੁਲਾਮ।
ਹਾਂ ਇਹ ਐਂ ਕਹਿੰਦਾ ਸੀ। ਇਹ ਫਿਰ ਤੂੰ ਵੀ ਜੋਰੂ ਕਾ ਗੁਲਾਮ ਹੀ ਆ ਦੱਸ ਦੱਸ ਸਾਹਮਣੇ
ਨਹੀਂ ਨਹੀਂ ਹਮ ਤਾਂ ਆਪਣੇ ਪਤਨੀ ਕੇ ਇਹ ਕਹਦੇ ਇੱਕ ਵਾਰੀ ਲੈ ਕਹਾ ਦੇ ਲੈ।
ਕੀ ਕਹਾਂ ਮੈਂ ਦੱਸ ਦੱਸ ਨਹੀਂ ਇਹ ਤਾਂ ਨਹੀਂ ਗਲਤ ਗੱਲ ਆ ਗਲਤ ਗਲਤ ਗੱਲ ਆ ਇਹ ਬਾਈ
ਕਹਾ ਦੇ ਲੈ ਜੋਰੂ ਕਾ ਗੁਲਾਮ। ਲੈ ਕਹਾ ਦੇ ਇਹਨੂੰ। ਕਹਾ ਦੇ ਇੱਕ ਵਾਰੀ। ਵੀਰੇ ਤਿਓ ਪ੍ਰੇਮੀ ਵਾਲਾ।
ਨਹੀਂ ਨਹੀਂ ਉਹਨਾਂ ਦੀ
ਨਹੀਂ
ਅਸੀਂ ਹਾਂ
ਅੰਡਰਸਟੈਂਡਿੰਗ ਵਧੀਆ ਜੋਰੂ ਦਾ ਗੁਲਾਮ ਥੋੜੀ ਆ ਭਰਾ ਮੇਰਾ
ਹਾਂ
ਸਹੀ ਗੱਲ ਐ। ਇਹਦਾ ਦੋਹੇ ਪਾਸੇ ਚੱਲਦੀ ਆ ਓਏ।
ਨਹੀਂ, ਅੱਛਾ।
ਸਹੀ ਕਿਹਾ ਵੀ ਆਰੀ ਦੇ ਦੋ ਪਾਸੇ ਹੁੰਦੇ ਆ ਦੁਨੀਆ ਦੇ ਚਾਰ ਪਾਸੇ ਤਾਂ ਹੋਣੇ ਹੀ ਆ ਦੋ।
ਨਿਆਰੀ ਦੀ ਇੱਕ ਪਾਸੇ ਦੁਨੀਆ ਦੇ ਦੋ ਪਾਸੇ ਤੇ ਗਹਿਣਾ ਤੈਨੂੰ ਵੀ ਨਹੀਂ ਆਇਆ।
ਹਾਂ ਲਓ ਵੀ।
ਹਾਂ ਇਹ ਇੱਧਰ ਤਾਂ ਭਰਾਵਾ ਐਡੇ ਓ ਓ
ਚੱਕ ਬਈ ਮਨ ਲੱਗਦਾ ਸੋਹਣੇ ਸੁਮ- ਓਏ ਹੋਏ।
ਉਹ ਧੂਆਂ ਕੱਢ ਗਿਆ ਉਹਦਾ ਓਏ
ਓਏ ਹੋਏ। ਆ ਤੂੰ ਦੇਖ ਲੈ ਕਿੱਧਰ ਦੀ ਲੰਘਾਉਣੀ ਆ ਬਾਈ।
ਹੁਣ ਆਪਾਂ ਕਿੱਧਰ ਇਹ ਸਕੂਟਰੀ ਵਾਲੇ ਡਿੱਗਦਾ ਕਿ ਨਹੀਂ
ਆ ਉੱਪਰ ਦੀ ਨਿਕਾਲੋ ਇੱਧਰ ਦੀ।
ਨਹੀਂ ਨਹੀਂ ਬਚ ਗਿਆ।
ਕਹਿੰਦਾ ਨਹੀਂ
ਕਿੱਧਰ
ਮੈਨੂੰ ਲੱਗਦਾ ਸੋਹਣੇ ਜਿਹੜੇ ਹਿਸਾਬ ਨਾਲ ਜਗਰਾਵਾਂ ਬਣਨ ਸਾਰੀ ਆ ਹੋ ਗਿਆ ਧੂਈ ਵਾਲੇ ਤੈਨੂੰ ਦਰਸ਼ਨ ਹੋਣਗੇ ਧੂਈ ਵਾਲੇ ਦੇ ਦਰਸ਼ਨ ਹੋਣਗੇ ਲੱਗਦਾ ਮੈਨੂੰ
ਹੋਣਗੇ। ਗੀਰੇ ਮਿਲਣਗੇ
ਸੱਚੀ ਅੰਦਰ ਵੀ ਆਈ ਹਾਲ ਪਾ ਕੇ ਵੀ ਹੀਲ ਆ ਗਈ।
ਹਾਂ।
ਚੱਲ
ਲਾ ਦੀ ਕੋਈ
ਕੋਈ ਨਾ ਐਂ ਕਰੀ ਹੀਲ ਲਾ ਕੇ ਐ ਟੰਗ ਲਈ ਇੱਥੇ ਮੋਢੇ ਤੇ ਐ ਤੁਰੀ।
ਕੋਈ ਨਾ ਲਾ ਦੀ ਹਾਂ
ਦਰੀ
ਚਲੋ ਜਿਹੜਾ ਬੰਦਾ
ਤੂੰ ਦੱਸ ਯਾਰ Dryclean ਵਾਲੇ ਤੁਹਾਡੇ ਸਾਰਿਆਂ ਦੇ ਕਿੱਥੇ ਦਿੱਤੇ ਆ ਉਹ
ਰਾਏ ਵਾਲੇ ਕੱਚਾ ਮਾਲ ਕਰੋੜ
ਰਾਏ ਰਾਏ
ਰਾਏ ਵਾਲਿਆਂ ਦੇ ਪਹਿਲਾਂ ਉਹ ਦੇ ਆਉਨੇ ਆ ਬਾਅਦ ਚੋਂ ਆ ਜਾਂਗੇ ਉਹਨਾਂ ਦੇ ਕਮਾਰ ਵਾਲਿਆਂ ਦੇ ਉਹਨੂੰ ਚੱਲਾ ਚਕਾ ਦਾਂਗੇ ਇਹਨੂੰ।
ਆਪਣੇ ਵੀ ਅੱਜ ਮਿਲਨੇ ਆ ਨਾ ਜਸ਼ਨ
ਤੇ ਹੋਰ ਕੀ ਲੈਣਾ?
ਪੜਦੇ
ਮੈਂ ਨਾ ਪਹਿਲਾਂ ਯਾਰ ਇਧਰੋਂ
ਪੜਦੇ
ਪੜਦੇ ਪੜਦੇ ਕੀ ਤੋਂ ਉਹ
ਪੜਦੇ ਪੁੜਦੇ ਲੈ ਲਾ ਗੁਰਮਗਾ
ਪਰਦੇ ਲੈ ਲਓ ਪਹਿਲਾਂ
ਪਹਿਲਾਂ ਨਹੀਂ ਫਿਰ ਪਹਿਲਾਂ ਪੜਦੇ ਲੈ ਲਓ ਯਾਰ।
ਪੜਦੇ ਤਾਂ ਉੱਧਰ ਹੀ ਜਾਣਾ ਪੈਣਾ ਬਈ
ਕੱਪੜੇ ਨਹੀਂ ਆਉਣੇ
ਸਾਡੇ ਅਸੀਂ ਸ਼ਾਮ ਨੂੰ ਜਾਂਦੇ ਹੋਏ ਚੱਕ ਲਾਂਗੇ ਤੁਹਾਡੇ ਦੇ ਜਾਂਗੇ।
ਉਹ ਫਿਰ
ਆਹੋ।
ਪਤਾ ਕੀ ਹੈ ਪੜਦੇ ਆਲਟਰੇਸ਼
ਨਹੀਂ ਹੁਣ ਪਹਿਲਾਂ ਕੀ ਕਰੀਏ?
ਪਰਦੇ ਲੈ ਲਓ ਪਹਿਲਾਂ। ਉਹ ਉੱਥੇ ਕਾ
ਸੁਮਨੇ
ਹੂੰ ਹੂੰ
ਉਹ ਉੱਥੇ ਜਾਣਾ
ਬਹੁਤ ਟਾਈਮ ਦੇ ਮੇਰੇ ਪੜਦੇ ਆ।
ਆ ਭੈਣੇ ਉਹ
ਹੂੰ
ਸ਼ੋਕੀ ਇੱਥੇ ਹੀ ਆ
ਕਹਿੰਦੀ ਆ ਜਿੰਨਾਂ ਨੇ ਉਦਣਾ ਪਲੇ ਸੀਗੇ ਉਹ ਗੱਦੇ ਗੁੱਦੇ ਗੱਦਿਆਂ ਦਾ ਮੰਜਿਆਂ ਦਾ ਕੱਪੜਾ।
ਗੁਰਮੁਖ ਵੀਰੇ
ਅਹ ਨਹੀਂ ਨਹੀਂ ਉਹਨਾਂ ਦੇ ਨੀ ਵੀਰੇ।
ਹਾਂ।
ਗੁਰਮੁਖ ਵੀਰੇ।
ਇੱਥੇ ਹੋਰ ਪੜਦੇ ਹੋਊਗਾ
ਹੂੰ।
ਸ਼ੋਕੀ ਕਿੱਥੇ ਆ?
ਉਹਦੇ ਗਾਂ ਹੀ ਸ਼ੌਕੀ
ਉਹ ਰਹਿਣ ਦੇ ਅੱਗੇ ਸਾਰਿਆਂ ਦੇ ਗਲ ਬੈਠੇ ਆ ਸ਼ੋਕੀ ਦੇ ਕੀ ਕਰਨੇ ਆਣਾ ਤੁਸੀਂ ਖਾਣੇ ਆ?
ਨਹੀਂ ਨਹੀਂ ਚੱਲਾਂਗੇ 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 ਚੱਲ ਯਾਰ ਆ
ਤੁਸੀਂ ਖਾਣੇ ਆ ਤੁਸੀਂ ਖਾ ਆਇਓ।
ਅਰੇ
ਦੇ।
ਪਨੈਸਰ ਵਾਲੇ?
ਨਹੀਂ ਨਹੀਂ ਆ ਦੇ
ਨਾ ਦੇ ਆ
ਆ ਰਾਧਕਾ ਰਾਧਾ ਕ੍ਰਿਸ਼ਨਾ।
ਕ੍ਰਿਸ਼ਨਾ ਹੈਂਡਲੂਮ
ਹਾਂ ਇਹਨਾਂ-
ਆ ਜਾਓ ਵੀ ਪਰਦੇ ਲਈਏ ਆਪਾਂ।
ਚਲ
ਚਲੋ ਵੀ।
ਆਹ ਭਾਂਡੇ ਵਾਲੇ ਵੀ ਹੈਗੇ ਆਪਣੇ ਕੋਲੇ ਨਾਲ ਹੀ
ਆਹੋ।
ਇੱਥੋਂ ਨਹੀਂ ਭਾਂਡੇ ਲੈਣੇ ਹੈਗੇ ਕਿ ਆਪਾਂ ਆਪਾਂ ਗਾਂ ਵਾਲੇ ਤੋਂ ਲਵਾਂਗੇ ਉਹ।
ਉਹ ਗਾਂ ਵਾਲੀ ਤੋਂ ਲਵਾਂਗੇ ਉਹ ਤੋਂ।
ਜੀ ਮੈਂ ਤੁਹਾਨੂੰ ਦੱਸਦੀ ਆ ਸਾਡੀ ਨਾ ਛੱਤ ਦਾ ਵਾਲਪੇਪਰ ਹੈਗਾ ਮਾਰਬਲ ਵਾਈਟ ਤੇ ਗ੍ਰੇ ਤੇ ਕੰਧਾਂ ਦਾ ਹੈਗਾ ਵਿੱਚ 골ਡਨ ਟੱਚ ਕਰੀਮ
ਗੋਲਡਨ ਕਰੀਮ
ਥੋੜਾ ਆਫ ਵਾਈਟ ਹੈਗਾ ਤੁਹਾਡੇ ਕੋਲ? ਆਫ ਨਹੀਂ ਆਫ ਵਾਈਟ ਨਹੀਂ ਹੈਗਾ।
ਇਹ ਉਹ ਵਾਈਟ ਹੋਣ ਵਾਲਾ ਹੈ ਗੋਲਡਨ ਆ ਜੀ।
ਇਹ ਥੋੜਾ 골ਡਨ ਟੱਚ ਚ ਆ।
ਨਹੀਂ ਆ।
ਪੂਰਾ ਆਫ ਇਹ ਇਹ ਕੱਪੜਾ ਕਿਹੜਾ ਕਰੇਵ ਵੀ ਹੋਵੇ ਇੰਨੇ ਦੀ
ਨਹੀਂ ਆ ਤਾਂ ਲੰਘ ਗਿਆ ਟਾਈਮ ਇਹਨਾਂ ਦਾ ਬਈ।
ਨੰਗ ਚਲੋ ਆ ਜਾਓ
ਜਿਹੜੇ ਹੁਣ ਚੱਲਦੇ ਆ ਉਹ ਦਿਖਾਓ।
ਨਵਾਂ ਕੁਛ ਆਇਆ?
ਲੈਣ ਚਾਹੀਦੀ ਉੱਪਰ ਦੀ।
ਸਾਰਾ ਕੁਝ ਬਾਈ ਹੁਣਾਂ ਨੇ ਤਾਂ ਨਵਾਂ ਹੀ ਲਿਆਂਦਾ।
ਉਹ ਆਹ ਦੇ ਆਫ ਵਾਈਟ ਜਿਹੜੇ ਤੁਸੀਂ ਕਹਿੰਦੇ ਆ।
ਮੈਂ ਵੀ ਦੇਖ ਰਹੀ
ਨਾਲ ਗੋਲਡਨ ਦੀ ਮੈਚਿੰਗ ਹੈ।
ਨਾ ਨਾ ਨਾ, ਨਾ ਬਾਹਲੇ ਜ਼ਿਆਦੇ ਆ ਤਾਂ ਵੀਰੇ।
ਹਾਂ ਚੱਲਣੀ
ਇਹ ਦੋਨਾਂ ਦੀ ਫੋਟੋ ਖਿੱਚਿਓ ਮਾੜੀ ਜੀ
ਉਹ ਨਹੀਂ ਆ ਨਹੀਂ ਚੱਲਣਾ ਸਾਹਮਣੇ ਆ ਚੱਲ ਜੂ ਆਹ।
ਪਤਾ ਕਾਹਤੋਂ ਕਹਿ ਰਹੀ ਆ?
ਹਾਂ
ਆਪਣਾ ਸੋਫਾ ਆਫ ਵਾਈਟ ਆ।
ਹੁਣ ਸੋਫਾ ਥੋੜੂ ਕੱਲਾ ਦੇਖਣਾ।
ਸੋਫਾ ਵੀ ਆਪਣਾ ਫਰਨੀਚਰ ਆਫ ਵਾਈਟ ਆ।
ਠੀਕ ਹੈ ਜੀ। ਲਿਆਓ ਖੋਲ
ਆ ਕੀ ਕਰੀ ਜਾਂਦੀ ਰਜਨੀ
ਲੁਕਦੀ ਆ ਵੜਦੇ ਬੱਚੇ।
ਲਿਆ ਮੈਂ ਖੋਲਦਾ ਇੱਕ ਮਿੰਟ।
ਉਹ ਆ ਤੇਰੇ ਲੁਕਣ ਮੀਚੀ ਖੇਡੀ ਜਾਂਦੀ ਇੱਥੇ।
ਦੇਖਿਓ ਜੀ ਤਾਂ
ਗ- ਗੁਰਮੁਖ ਵੀਰੇ ਆ ਉਹੀ ਪੜਦਾ ਨਾ।
ਹਾਂ ਹਾਂ
ਯਾਦ ਆਇਆ?
ਫੈਬਰਿਕ ਦਾ ਫ਼ਰਕ ਆ।
ਤੇ ਇੱਕ ਇੱਕ
ਇਹ ਬਲੈਕ ਆਊਟ ਆਊਟ
ਡਿਜ਼ਾਈਨਿੰਗ
ਉਹ ਮੈਂ ਕਹਿੰਦਾ
ਇਹ ਮੈਂ ਉੱਪਰਲੇ ਰੂਮ ਚ ਲਾਉ ਨਹੀਂ ਨਹੀਂ ਆ ਚੀਜ਼ ਨਹੀਂ
ਇੱਕ ਆਹ ਦੇਖ ਲਓ ਵਰਕ ਵਾਲਾ ਇਹ ਕੱਟ
ਨਹੀਂ ਨਹੀਂ।
ਨਹੀਂ ਇਹ
ਓਏ ਆ ਆਫ ਵਾਈਟ ਦਿਖਾਈ ਬਈ ਉਹ। ਆਫ ਵਾਈਟ ਹਾਂ ਆਹ ਖੋਲ ਯਾਰ।
ਆਹ ਤਾਂ ਘੈਂਟ ਸੀ ਯਾਰ
ਉਹ ਸਾਨ ਨਾਲੇ ਸਿੰਪਲ ਨਾ ਕੋਈ ਉਹ ਉਹ ਜਿਹਾ।
ਇਹ ਬਲੈਕ ਆਊਟ ਕਹਿੰਦੇ ਆ ਸਨ ਬਲੋਕਰ ਹੁੰਦਾ ਹੈ
ਇਹ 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 ਵਧੀਆ ਆ ਆਹ ਵਾਲਾ ਆਫ ਵਾਈਟ ਵਧੀਆ।
ਇਹ ਆਰਡਰ ਤੇ ਬਣੂਗਾ ਇਹ ਵੈਲਵਟ ਹੈ
ਇਹ ਤਾਂ ਹੋਰ ਆ ਇਹਦਾ ਪਰ ਹਾਂ।
ਇਹ ਗੰਦੇ ਛੇਤੀ ਹੋਊਗੇ ਹਨਾ।
ਆਹ ਸਹੀ ਸੀ ਸੋਹਣੇ ਆ
ਆ ਆ ਵਧੀਆ ਮੇਰੇ ਹਿਸਾਬ ਨਾਲ ਤਾਂ।
ਹੋਰ ਵੀਰੇ ਮਾੜੇ ਕਰ ਦੋ ਫਟਾਫਟ ਇੱਧਰ ਨੂੰ।
ਬਸ ਆਹੀ ਆ ਵੀਰੇ ਕੋਲੇ ਜਿਹੜਾ ਕੁਛ ਚੱਲਣਾ।
ਆਹ ਉਹਦੇ ਪਿੱਛੇ ਪਏ ਉਹ ਕਿਹੜੇ
ਉਹ ਸਾਰੇ ਆਰਡਰ ਬਣਨੇ ਆ ਉਹ ਦਿਖਾ ਦਿੰਦਾ ਵੀ ਉਹ ਪਿਛਲੇ ਆਰਡਰ ਬਣੂਗੇ ਉਹ ਕਾਫੀ ਮਹਿੰਗੇ ਨੇ ਜੈਕਾਰਡ ਦੇ ਘੱਟ ਹੁੰਦੇ ਆ ਆਹ ਦੇਖ ਲਓ ਤੱਕ।
ਆਰਡਰ ਤੇ ਬਣੂਗੇ? ਮਹਿੰਗੇ ਦੀ ਗੱਲ ਨਹੀਂ ਸਾਨੂੰ ਕੁਆਲਿਟੀ ਵਧੀਆ ਚਾਹੀਦੀ ਆ ਬਸ
ਕੁਆਲਿਟੀ ਵਧੀਆ ਇੱਕ ਆਹ ਦੇਖ ਲਓ।
ਆਪਣਾ ਪਹਿਲਾਂ ਪੀਵੀਸੀ ਦਾ ਕਰਾਉਣਾ ਫੇਰ
ਆਹੋ ਬਾਰ-ਬਾਰ ਲੱਗ ਰਹੇ
ਵਾਰ ਵਾਰ ਲਾ ਲਾਂ ਕੋਈ ਨਾ ਬਾਈ।
ਆ ਕੀ ਕਰੇ ਵੀਰੇ
ਹੈ?
ਤੇ ਬੂਠਾ ਹੀ ਚੁੱਭੀ ਜਾਂਦੀ ਹੈ ਵੱਜਿਆ ਕੁਛ
ਪੀਵੀਸੀ ਕਰਾ ਕੇ ਉਹ ਉਹ ਕਰਵਾ।
ਨਹੀਂ ਮੂਵੀ ਆ
ਚਲੋ ਕੁਮਾਰ ਵਾਲਿਆਂ ਚੱਲ ਗਏ ਹੁਣ। ਚਲੋ ਵੀ ਲਿਆ ਕੇ ਨਾ ਗੱਡੀ ਕੋਲ ਮੁਖਾ।
ਗੱਡੀ ਤਾਂ ਉੱਧਰ ਹੀ ਖੜੀ ਆ ਕਿੱਧਰ ਜਾਣਾ
ਇੱਧਰ ਹੀ ਜਾਣਾ ਆਪਾਂ ਮਗਰ ਕੁਮਾਰ ਵਾਲਿਆਂ ਦੀ। ਚਲੋ ਬਈ ਕੁਮਾਰ ਵਾਲਿਆਂ ਨੂੰ ਲੈ ਕੇ ਚੱਲੋ। ਆਜੋ ਵੀ ਆਜੋ।
ਤੁਹਾਨੂੰ ਕੁਝ ਪਤਾ ਨਹੀਂ ਲੱਗਿਆ
ਆਇਓ ਸੀ ਆਜੋ ਲਾਈ ਜਾਂਦੇ ਜੀ
ਸੰਨ ਫਲੇਮ ਦਾ। ਫਿਰੋਜ਼ਪੁਰੀਆ ਨਹੀਂ ਆਇਆ ਅੱਜ?
ਰੋਜ਼ ਪੁਰੀਆ ਵੀਰੇ ਹੁਣੀ ਛੱਡ ਕੇ ਆਇਆ ਹੁਣ ਸਟੇਸ਼ਨ ਤੇ
ਅੱਛਾ। ਬਾਈ ਹੁਣੀ ਕਿੱਧਰ ਗਏ?
ਲੰਚ ਕਰੂੰਗੀ
ਵਿਆਹ ਦੀਆਂ ਬਹੁਤ ਬਹੁਤ।
ਹੋਰ ਠੀਕ ਆਈ ਚੁੱਲ੍ਹਾ ਲੈ ਆਈਏ ਜਾਂ
ਹਾਂ ਸਹੀ ਗੱਲ।
ਸਨ ਫਲੇਮ ਦਾ ਦੇਖਣਾ ਬਈ ਚੁੱਲ੍ਹਾ ਆਪਣੇ ਕਿਉਂ ਵਾਲਾ
ਆ ਸਨ ਫਲੇਮ ਦਾ ਹਨਾ ਬਾਈ?
ਹਾਂਜੀ।
ਉਹ ਸਾਰਾ ਸਿੰਪਲ ਆ ਜਿਵੇਂ ਆ ਵੀ ਇਹਦੇ ਸਿੰਪਲ ਆ ਵੀ ਸਿੰਪਲ ਆ ਇਹ ਵੀ ਐਕਸਟਰਾ ਹੈਵੀ ਆ ਆਹ ਆ ਵੀ ਡਬਲ ਡਿਪ ਟਰੇ ਆ।
ਆ ਚੀਜ਼ ਸੋਹਣੀ ਆ ਨਾਲੇ ਕਲੀਨ ਕਰਨਾ ਸੌਖਾ
ਡਬਲ ਡਬਲ ਡਿਪ ਟਰੇ ਆ ਵੀ ਨਹੀਂ ਤਾਂ ਆਮ ਸਭ ਦੇ ਰਿੰਗ ਲੱਗਿਆ ਹੁੰਦਾ।
ਓਕੇ। ਆ ਆ ਵੀ ਡਬਲ ਅਡਾਪਟਰ ਸੀ ਬਾਈ ਕਿਹੜਾ? ਉਹ ਦਿਖਾਉਂਦਾ ਜੀ ਬੈਸਟ ਫਲੇਮ ਦਾ।
ਆ ਵੀ ਡਬਲ ਇਹ ਵੀ ਇਸੇ ਕੰਪਨੀ ਦਾ ਹੀ ਆ।
ਉਹ ਵੀ ਡਬਲ ਡੱਪਾ ਦੇਖ ਸਾਹਮਣੇ ਹੁਣ ਤੂੰ ਕਿਹੜਾ ਲੈਣਾ ਇਹਨਾਂ ਚੋਂ?
ਇਹਦੇ 'ਚ ਤਾਂ ਆਹ ਵੀ ਪਿੱਤਲ ਦੀ ਲੱਗੀ ਹੋਈ ਹੈ ਨਹੀਂ ਤਾਂ ਆਹ ਕਿਸੇ ਦੀ ਪਿੱਤਲ ਦੀ
ਆਹ ਤਾਂ ਚੱਕ ਦੋ ਸਨ ਫਲੇਮ ਦਾ
ਆਹ ਤਾਂ ਰਹਿਣ ਤੂੰ ਹਾਂ ਇਹ ਤਾਂ ਨੋਰਮਲ ਜਿਹਾ ਆ ਜਾਂਦਾ।
ਨਹੀਂ
ਰਹਿ ਗਈ ਹੁਣ ਆਹ ਦੋ
ਇਹਨਾਂ ਦੋਵਾਂ ਚੋਂ ਦੇਖ ਲੈ ਜਿਹੜਾ ਤੈਨੂੰ ਸਹੀ ਲੱਗਦਾ।
ਆ ਵੀ ਪੂਰਾ ਬੈਸਟ ਹੈ।
ਆ ਵੀ ਸੋਹਣਾ ਯਾਰ।
ਢਾਈ ਪੈਸੇ
ਇਹਦੇ 'ਚ ਵੀ ਜੰਬੋ ਬਰਨਰ ਹੈ।
ਆ ਵੀ ਸੋਹਣਾ ਲੱਗਦਾ ਮੈਨੂੰ ਤਾਂ।
ਨਹੀਂ ਤਾਂ ਜਿਹੜੇ ਸਨ ਫਲੇਮ
ਕੁਆਲਿਟੀ ਇਹ ਵੀ ਚੁੱਲ੍ਹਾ ਬਹੁਤ ਵਧੀਆ ਜਿੱਧਰ
ਲਾਂਬਾ ਨਹੀਂ
ਦਾ ਹੁੰਦਾ ਉਹਦੇ 'ਚ ਆਹੀ ਵੱਡਾ ਹੁੰਦਾ ਇਹ ਤੋਂ ਵੱਡਾ ਮਿਲਦਾ।
ਇਹਦੀ ਇਹਦੇ ਆ ਲਾਈਟ ਵੇਟਡ ਆ ਆਹ ਤਾਂ-
ਇਹਦੇ ਵਿੱਚ ਨਾ ਇਹ ਸਾਰੇ ਆਹ ਹੈਗੇ ਸਰੀਏ ਦੀ ਤਾਰ ਵਾਲੇ।
ਹਾਂ।
ਖਰਾਬ ਇਹ ਵੀ ਨਹੀਂ ਹੋਣੇਗੇ।
ਉਹਦੇ ਹੈਗੇ ਡਾਈ ਉਹਦੇ ਡਾਈ ਕਾਸਟਿੰਗ ਦੇ ਆ। ਖਰਾਬ ਦੋਨੇ ਨਹੀਂ ਹੋਣੇਗੇ।
ਤੇ ਜੇ ਓਕੇ ਜੇ ਖਰਾਬ ਹੁੰਦਾ ਤਾਂ
ਉਹ ਹੋਣੇ ਨਹੀਂ।
ਖਰਾਬ ਹੋਣੀ ਨਹੀਂ।
ਖਰਾਬ ਬਾਈ ਕਹਿੰਦਾ।
ਮਿਲ ਤਾਂ ਸਾਰਾ ਕੁਝ ਜਾਂਦਾ
ਡਾਈ ਕਾਸਟਿੰਗ ਦੇ
ਉਹ ਐਕਸਟਰਾ ਹੈਵੀ ਆ
ਤੂੰ ਦੱਸ ਕਿਹੜਾ ਲੈਣਾ ਹੁਣ?
ਹੂੰ ਦੱਸੋ ਤੁਸੀਂ
ਗੁਰਮਾ ਕਿਹੜਾ ਕਿਹੜਾ?
ਇੱਕ ਚੀਜ਼ ਦੇ ਫਰਕ ਹੈ ਦੋਨਾਂ ਦਾ ਆਪਸ ਚ। ਇਹਦੇ ਜਿਹੜੇ ਬਟਨ ਲੱਗੇ ਮੈਟਲ ਦੇ ਆ ਨੋਬਾ ਹੀ ਮੈਟਲ ਦੇ ਆ ਜੇ ਰੇਟ ਵੱਧਦਾ ਕਿਸੇ ਚੀਜ਼ ਨਾਲ ਹੀ ਵੱਧਦਾ।
ਇਹ ਨੋਬਾ ਵੀ ਮੈਟਲ ਦੀਆਂ ਵਾ ਨਹੀਂ ਤਾਂ ਮੈਟਲ ਦੀ ਕਿਸੇ ਦੀ ਨਹੀਂ ਹੁੰਦੀ ਗੀ।
150 ਰੁਪਏ ਇੱਕ ਨੋ ਰੇਟ ਲੈਣ ਲੱਗੇ ਦੇਖੋ ਸਿੰਪਲ ਪਲਾਸਟਿਕ
ਹਾਂ ਸਿੰਪਲ ਜੀ ਹਾਂ ਉਹ ਤਾਂ ਮਸਾਂ
ਇਹ ਲੈ ਲਓ ਆਹ ਆ ਵੀਰੇ ਪੀਸ ਹੋਰ ਮਿਲ ਜੂ?
ਹੁਣ ਜਿਹੜਾ
ਬਟ ਕੋਈ ਇਹਦੀ ਕੰਪਲੇਂਟ ਨਾ ਆਵੇ।
ਕੰਪਲੀਟ ਕੋਈ ਨਹੀਂ ਆਉਂਦੀ ਬੇਫਿਕਰ।
ਬਾਈ ਇੱਧਰ ਨਿਗਾਹ ਰੱਖੋ ਨੇ ਗਾਇਬ ਕਰ ਦੇਣਾ ਤੁਹਾਡਾ ਕੁਛ। ਗਲਾਸ ਗਲੂਸ ਨੇ ਲੋਰ ਇੱਕ ਪਾ ਕੇ ਦੂਜੀ ਐ ਚਾਰ ਜੇਬਾਂ ਵਾਲੀ।
ਯਾਰ ਆਪਣੀ ਘਰ ਵਾਲੀ ਵਾਸਤੇ ਦੇਖ ਰਿਹਾ ਵਧੀਆ ਗੱਲ ਆ ਨਾ ਹਨਾ ਵੀ ਵੀਰ ਇੰਨੇ ਜਣੇ ਆ ਗਏ ਲੈਣੇ
ਦੇਖ ਥੋੜ ਰਿਹਾ ਖਸਕਾਉਣ ਦੀ ਦੇਖਦਾ ਉਹ।
ਇੰਦਰ।
ਮੈਨੂੰ ਉੱਥੇ ਦਾ ਸਾਰਿਆਂ ਨੂੰ ਸਿਰ ਪਚਾਉਣ
ਯਾਰ ਪਾਣੀ ਕਿੰਨਾ?
ਸ਼ਾਪਿੰਗ ਡਨ
ਆ ਲੈ ਵੀ।
ਹੁਣ ਚੱਲੀਏ ਰਾਤ ਨੂੰ
ਪਹਿਲਾਂ ਗੋਲ ਗੱਪੇ ਖਾਵਾਂਗੇ।
ਇੱਥੋਂ ਰੈਡੀ ਹੋਈ ਸੀ ਤੂੰ ਇੱਥੋਂ ਰੈਡੀ ਹੋਈ ਸੀ ਬ੍ਰਾਈਡਸ ਵਾਲੇ ਪਨੀਤ
ਹੈ?
ਹਾਂ ਮੈਂ ਇਹ ਤੋਂ।
ਅੱਛਾ ਇਹਨਾਂ ਦਿਓ
ਇਹਨਾਂ ਦਾ ਹੋਈ ਇਹ ਬਾਅਦ ਮਾਸਟਰਸ
ਦੇਖੀ ਆ ਇੱਥੇ ਇੱਕ ਹੋਰ ਸਰਪ੍ਰਾਈਜ਼ ਮਿਲਣਾ ਆਪਾਂ ਨੂੰ।
ਬੰਦੇ
ਅੰਦਰ ਜਾਏਂਗੇ ਆ ਉਹਦੇ ਅੰਦਰ।
ਪਹਿਲਾਂ ਅੰਦਰ ਤਾਂ ਮਿਲਿਆ ਉਹ।
ਉਹਦਾ ਮੈਨੂੰ ਦੇਖੀ ਜਾਂਦੇ ਆ। ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਜੀ? ਹੋਰ ਭੈਣ ਠੀਕ ਆ ਵਧੀਆ ਮੈਨੂੰ ਚ ਬਾਲਾ ਹੀ ਰੁੱਝੇ ਫਿਰਦੇ ਤੁਸੀਂ। ਇੰਨੀਆਂ ਤਾਂ ਐਟਮਾਂ ਨਹੀਂ ਇਹਨਾਂ ਦੇ। ਇੰਨੀਆਂ ਤਾਂ ਐਟਮਾਂ ਨਹੀਂ ਇਹਨਾਂ ਦੇ ਜਿੰਨਾ ਮੈਨੂੰ ਦੇਖੀ ਜਾਂਦੇ ਹੋ। ਚੱਕੋ ਵੀ ਡੋਸਾ ਆ ਗਿਆ ਤੁਹਾਡਾ। ਉਹ ਸਾਰੇ ਸਪਾਈਸੀ ਆ।